Nrega ਕਰਮਚਾਰੀ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਅੰਮ੍ਰਿਤਪਾਲ ਸਿੰਘ ਨੂੰ ਜ਼ਿਲ੍ਹਾ Fazilka ਦੇ ਡਿਪਟੀ ਕਮਿਸ਼ਨਰ ਵੱਲੋਂ kisani Sangarsh ਵਿੱਚ ਸ਼ਾਮਲ ਹੋਣ ਦੀ ਸਜ਼ਾ ਵਜੋਂ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ, ਜਿਸ ਦਾ ਪੰਜਾਬ ਭਰ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਚੁੱਕਾ ਹੈ। Nrega ਕਰਮਚਾਰੀ ਯੂਨੀਅਨ ਦੇ ਪ੍ਰਧਾਨ ਬਲਜੀਤ ਸਿੰਘ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਬੇਹੱਦ ਮਿਹਨਤੀ, ਇਮਾਨਦਾਰ ਮੁਲਾਜ਼ਮ ਹੈ। ਪਿਛਲੇ ਸਮੇਂ ਵਿੱਚ ਉਸ ਦੀ ਡਿਊਟੀ ਦੌਰਾਨ ਕੋਈ ਵੀ ਊਣਤਾਈ ਨਹੀਂ ਪਾਈ ਗਈ। ਅੰਮ੍ਰਿਤਪਾਲ ਸਿੰਘ ਜੂਨੀਅਰ ਦਾ ਜ਼ਿੰਮੇਵਾਰ ਆਗੂ ਹੋਣ ਕਰਕੇ ਮੁਲਾਜ਼ਮ ਮਾਰੂ ਨੀਤੀਆਂ ਦੇ ਖਿਲਾਫ ਹਮੇਸ਼ਾ ਆਵਾਜ਼ ਬੁਲੰਦ ਕਰਦਾ ਆ ਰਿਹਾ ਹੈ। ਪਿਛਲੇ ਦਿਨੀ ਜ਼ਿਲ੍ਹੇ ਵਿੱਚ ਮੁਲਾਜ਼ਮਾਂ ਦੀ ਤਨਖਾਹ ਵਿੱਚ ਕਾਨੂੰਨ ਅਨੁਸਾਰ ਦਸ ਫੀਸਦੀ ਸਾਲਾਨਾ ਵਾਧਾ, ਬੇਕਸੂਰ ਨੌਕਰੀ ਤੋਂ ਕੱਢੇ ਮੁਲਾਜ਼ਮਾਂ ਨੂੰ ਬਹਾਲ ਕਰਵਾਉਣ ਅਤੇ ਮ੍ਰਿਤਕ ਸਾਥੀ ਦੀ ਧਰਮ ਪਤਨੀ ਨੂੰ ਤਰਸ ਦੇ ਆਧਾਰ ਤੇ Nrega ਵਿੱਚ ਨੌਕਰੀ ਦੇਣ ਦੀ ਮੰਗ ਨੂੰ ਲੈ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ।
ਭਾਈ, ਕਿਉਂ ਲਾਇਆ ਤੁਸੀਂ?
ਇਹ ਜੀ ਸਾਡੇ ਨਾਲ ਸਾਥੀ ਸੀ ਅੰਮ੍ਰਿਤਪਾਲ ਸਿੰਘ ਜੀ Fazilka ਤੋਂ, ਤੇ ਪਿਛਲੇ ਦਿਨੀ ਸਾਡੀ ਸੂਬਾ ਐਕਸ਼ਨ ਕਮੇਟੀ ਵੱਲੋਂ ਉਹਨਾਂ ਦੀ ਡਿਊਟੀ ਲਾਈ ਗਈ ਸੀ ਕਿ ਤੁਸੀਂ ਕਿਸਾਨ ਯੂਨੀਅਨ ਦੇ ਧਰਨੇ ਦੇ ਵਿੱਚ ਜਿਹੜਾ ਆਪਣੀ ਯੂਨੀਅਨ ਦੀ ਸ਼ਮੂਲੀਅਤ ਕਰਨ ਵਾਸਤੇ ਤੁਸੀਂ ਜਾਓ, ਤੇ ਉਹਨਾਂ ਨੂੰ ਹੁਕਮ ਨੂੰ ਪਾਲਣਾ ਕਰਦੇ ਉਹਨਾਂ ਨੇ ਆਪਣੇ ਸੰਬੰਧਿਤ ਬੀਡੀਪੀਓ ਨੂੰ ਛੁੱਟੀ ਲਿਖ ਕੇ ਤੇ ਉੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ, ਜੋ ਕਿ ਸੰਬੰਧਿਤ ਬੀਡੀਪੀਓ ਵੱਲੋਂ ਮਾਰਕ ਹੋ ਕੇ ਉੱਥੇ ਉਹਦੇ ਕੋਲ ਅ, ਮੌਜੂਦ ਹੈ। ਤੇ ਜਦੋਂ ਉਹਨੂੰ ਦਸ ਬਾਰਾਂ ਦਿਨ ਉੱਥੇ ਧਰਨੇ ਤੇ ਪਹੁੰਚ ਕੇ ਹੋ ਚੁੱਕੇ ਸੀ, ਤੇ ਉਹਨੂੰ ਅਚਾਨਕ ਰਾਤ WhatsApp ਤੇ ਉਹਦੇ ਲੈਟਰ ਪਾ ਦਿੱਤੀ ਜਾਂਦੀ ਹੈ ਕਿ ਤੇਰੀ ਜਿਹੜੀ ਛੁੱਟੀ ਹੈ ਉਹ ਨਾ ਮਨਜ਼ੂਰ ਕੀਤੀ ਜਾਂਦੀ ਹੈ। ਜੇ ਉਹਨਾਂ ਛੁੱਟੀ ਨਾ ਮਨਜ਼ੂਰ ਕਰਨੀ ਸੀ ਤੇ ਫਿਰ ਤੁਰੰਤ ਉਹਨਾਂ ਨੂੰ ਨਾ ਮਨਜ਼ੂਰ ਕਰ ਦਿੰਦੇ ਤੇ ਫਿਰ ਧਰਨੇ 'ਤੇ ਜਾਂਦਾ ਹੀ ਨਾ। ਉਹਨੇ ਫਿਰ ਰਾਤੋਂ ਰਾਤ ਉੱਥੋਂ ਆਪਣੀ ਵਹੀਕਲ ਫੜਿਆ ਤੇ ਦਿਨੇ ਆਣ ਕੇ ਡਿਊਟੀ ਜੁਆਇਨ ਹੋ ਗਿਆ ਜੀ, ਤੇ ਪੰਦਰਾਂ ਦਿਨ ਡਿਊਟੀ ਜੁਆਇਨ ਤੇ ਰਿਹਾ ਫਿਰ। ਤੇ ਇਕੱਤੀ ਦਸੰਬਰ ਦੀ ਰਾਤ ਨੂੰ, ਜਦੋਂ ਕਿ ਇੱਕ ਜਨਵਰੀ ਨੂੰ ਸਾਰਾ ਦੇਸ਼, ਸਾਰਾ ਸੰਸਾਰ ਖੁਸ਼ੀਆਂ ਮਨਾ ਰਿਹਾ ਸੀ ਨਵੇਂ ਸਾਲ ਦੀਆਂ, ਤੇ Nrega ਮੁਲਾਜ਼ਮ ਉਸ ਵੀਰ ਦਾ ਸੋ- ਅ, ਸੋਗ ਮਨਾ ਰਹੇ ਸੀ ਕਿ ਉਹਨਾਂ ਮਤਲਬ ਉਹਨਾਂ ਨੇ ਅ, ਡਿਊਟੀ ਤੋਂ ਫਰਕ ਕਰ ਦਿੱਤਾ ਜੀ। ਇਹ ਸਾਨੂੰ ਸਰਕਾਰ ਨੇ ਤੋਹਫਾ ਦਿੱਤਾ ਜੀ।
ਹੁਣ ਕੀ ਤੁਹਾਡੀ ਮੰਗ ਹੈ?
ਮੰਗ ਇਹੀ ਹੈ ਕਿ ਸਾਡੇ ਸਾਥੀ ਨੂੰ ਬਹਾਲ ਕੀਤਾ ਜਾਵੇ। ਮੇਨ ਮੰਗ ਤੇ ਸਾਡੀ ਫਿਲਹਾਲ ਇਹੀ ਹੈ। ਬਾਕੀ ਅਸੀਂ ਸਮੇਂ-ਸਮੇਂ ਤੇ ਆਪਣੀਆਂ ਸਰਕਾਰ ਕੋਲੋਂ ਮੰਗਾਂ ਰੱਖ ਰਹੇ ਹਾਂ ਕਿ ਸਾਡੇ ਨੂੰ ਜਿਹੜਾ ਸੰਘਰਸ਼ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਅ, ਤਿੱਖਾ ਹੋ ਸਕਦਾ ਹੈ, ਸਾਨੂੰ ਪੱਕਿਆਂ ਵੀ ਕੀਤਾ ਜਾਵੇ ਜੀ।
ਵੇਖਿਆ ਜਾ ਕੈਪਟਨ ਸਰਕਾਰ ਨੇ ਕਿਹਾ ਵੀ ਕਿਸਾਨਾਂ ਦੇ ਨਾਲ ਸਾਥ ਦੇ ਰਹੇ ਆ, ਤੇ ਦੁਗਣੀ ਨੀਤੀ ਨਹੀਂ ਆਈ ਤੁਹਾਡੇ ਸਾਹਮਣੇ?
ਹਾਂਜੀ ਹਾਂਜੀ, ਇਹੀ ਦੂਹਰੀ ਨੀਤੀ ਹੈ ਜੀ। ਇਸ ਤੋਂ ਸ਼- ਸਾਫ਼ ਜ਼ਾਹਿਰ ਹੁੰਦਾ ਹੈ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਸ- ਅ, ਕਿਸਾਨ ਹਮਾਇਤੀ ਹਾਂ, ਕਿਸਾਨ ਹਮਾਇਤੀ ਹਾਂ, ਦੂਜੇ ਪਾਸੇ ਇੱਕ ਮੁਲਾਜ਼ਮ ਨੇ ਇਸ ਤਰ੍ਹਾਂ ਵਤੀਰਾ ਕੀਤਾ ਗਿਆ ਜੀ ਸਰਕਾਰ ਵੱਲੋਂ।
ਅਸੀਂ ਸਭ ਧਰਨਾ ਇਸ ਕਰਕੇ ਲਗਾਇਆ ਹੋਇਆ ਕਿਉਂਕਿ ਸਾਡੇ ਯੂਨੀਅਨ ਦੇ ਜਿਹੜੇ ਹੈਗੇ ਜੀਐਸ ਹੈਗੇ ਅੰਮ੍ਰਿਤਪਾਲ ਸਿੰਘ Fazilka ਤੋਂ, ਉਹਨਾਂ ਦੇ ਜਿਹੜੇ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਨੌਕਰੀ ਤੋਂ ਜਿਹੜੀ ਸੇਵਾਵਾਂ ਜਿਹੜੀਆਂ ਇਹਨਾਂ ਦੀਆਂ ਅੱਗੇ ਨਹੀਂ ਵਧਾਈਆਂ ਗਈਆਂ। ਅਸੀਂ ਇਸ ਕਰਕੇ ਉਹਨਾਂ ਦਾ ਧਰਨਾ ਲਗਾਇਆ ਹੋਇਆ ਕਿ ਉਹਨਾਂ ਦੀ ਜਿਹੜੀ ਸੇਵਾਵਾਂ ਉਹਨਾਂ ਨੂੰ ਬਹਾਲ ਕੀਤਾ ਜਾਵੇ। ਉਸ ਸੰਬੰਧ ਇਹ ਜਿੰਨ ਚਿਰ ਉਹਨਾਂ ਨੂੰ ਬਹਾਲ ਨਹੀਂ ਕੀਤਾ, ਇਹਨਾਂ ਨੂੰ ਜਗ੍ਹਾ ਧਰਨਾ ਲਗਾਇਆ ਜਾਏਗਾ।
ਤੇ ਕਿੰਨੇ ਚਿਰ ਧਰਨਾ ਲੱਗ ਜਾਊਗਾ ਇਹਦਾ? ਕੀ ਤੁਹਾਡੀਆਂ ਮੰਗਾਂ, ਕੀ ਹੈ ਕੀ ਸਾਰਾ ਕੀ ਲੱਗਦਾ ਹੈਗਾ?
ਇਹ ਰੌਲਾ ਇਹੋ ਹੀ ਹੈਗਾ ਵਾ ਕਿ ਅਸੀਂ ਤਕਰੀਬਨ ਦਸ ਸਾਲ ਤੋਂ Nrega ਦੇ ਵਿੱਚ ਕੰਮ ਕਰ ਰਹੇ ਹਾਂ, ਇੰਨੀ ਮਿਹਨਤ ਨਾਲ ਕੰਮ ਕਰ ਰਹੇ ਹਾਂ। ਸੈਲਰੀਆਂ ਤੇ ਵੀ ਪਹਿਲਾਂ ਹੀ ਸਰਕਾਰ ਨੂੰ ਜ਼ੋਰ ਲਗਾਉਂਦੇ ਰਹੇ ਕਿ ਸਾਨੂੰ ਸੈਲਰੀਆਂ ਦਿੱਤੀਆਂ ਜਾਣ। ਜੇ ਹੁਣ ਸੈਲਰੀਆਂ ਮਿਲ ਚੁੱਕੀਆਂ ਹੋਈਆਂ ਵਾ ਤੇ ਹੁਣ ਸਰਕਾਰ ਨੇ ਰੂਲ ਕਰ ਦਿੱਤੇ ਹੋਏ ਆ ਕਿ ਕੰਟਰੈਕਟ ਨਹੀਂ ਵਧਾਉਣਾ ਜੀ ਐਸ ਦਾ। ਨਵੀਆਂ ਭਰਤੀਆਂ ਦੇ ਪਿੱਛੇ ਜੇ ਰੌਲਾ ਬਹੁਤ ਪਿਆ ਹੋਇਆ ਸੀ, ਤਾਂ ਹੁਣ ਇਸ ਕਰਕੇ ਹੀ ਧਰਨਾ ਲਗਾਇਆ ਹੋਇਆ ਵਾ ਕਿ ਸਾ- ਜਿਹੜੇ ਸਾਡੇ ਵੀਰ ਹੈਗੇ ਆ ਅੰਮ੍ਰਿਤਪਾਲ ਸਿੰਘ Fazilka ਤੋਂ, ਉਹਨਾਂ ਨੂੰ ਸਰਕਾਰ ਬਹਾਲ ਕੀਤਾ ਜਾਵੇ ਕਿ ਉਹ ਆਪਣੀਆਂ ਸੇਵਾਵਾਂ ਦੇ ਵਿੱਚ ਕੰਮ ਕੀਤਾ ਜਾਵੇ।
ਵੇਖਿਆ ਸਰਕਾਰ ਕਹਿ ਰਹੀ ਆ, ਵੇਖਣ ਚ ਆਇਆ ਸਰਕਾਰ ਕਹਿ ਰਹੀ ਹੈ ਅਸੀਂ ਕਿਸਾਨਾਂ ਦੇ ਨਾਲ ਆ, ਕੈਪਟਨ ਵਾਰ-ਵਾਰ ਬੋਲ ਰਿਹਾ, ਤੇ ਤੁਹਾਡੇ ਨਾਲ ਕਿਉਂ ਧੋਖਾ ਆ?
ਹਾਂਜੀ, ਇਹ ਤਾਂ ਹੁਣ ਸਰਕਾਰ ਨੂੰ ਪਤਾ ਹੈਗਾ, ਸਾਨੂੰ ਤਾਂ ਪਤਾ ਨਹੀਂ। ਅਸੀਂ ਤੇ ਆਪਣਾ ਕੰਮ ਕਰ ਰਹੇ ਹਾਂ, ਡਿਊਟੀ ਜਿਹੜੀ ਸਾਡੀ ਹੈਗੀ ਆ ਮੌਜੂਦਾ, ਅਸੀਂ ਉਹ ਆਪਣੀ ਨਿਭਾ ਰਹੇ ਹਾਂ। ਸਾਨੂੰ ਇਹੀ ਕਿ ਸਾਡਾ ਵੀਰ ਜਿਹੜਾ ਅੰਮ੍ਰਿਤਪਾਲ ਸਿੰਘ ਹੈਗਾ ਵਾ, ਉਹਨੂੰ ਬਹਾਲ ਕੀਤਾ ਜਾਵੇ ਨੌਕਰੀ ਤੇ।
ਜਿਸ ਤਰ੍ਹਾਂ ਮੁਲਾਜ਼ਮ ਜਥੇਬੰਦੀਆਂ ਨਾਲ ਸਰਕਾਰ ਵੱਲੋਂ ਬਾਰ-ਬਾਰ ਵਾਅਦੇ ਕਰਕੇ ਪੂਰੇ ਨਹੀਂ ਕੀਤੇ ਜਾਂਦੇ, ਕੀ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੇ ਚੋਣਾਂ ਵਿੱਚ ਤੁਹਾਡੇ ਵੱਲੋਂ ਕੀ ਫਿਰ ਕੀਤਾ ਹਮਾਇਤ ਹੋਏਗੀ ਕਿ ਜਾਂ ਬਾਈਕਾਟ ਕਰੋਗੇ ਇਹਨਾਂ ਦਾ?
ਜੇ ਸਾਡੀਆਂ ਮੰਗਾਂ ਪੂਰੀਆਂ ਕਰਦੀ ਸਰਕਾਰ, ਫਿਰ ਤਾਂ ਅਸੀਂ ਪੂਰੀ ਉਹਨਾਂ ਦੀ ਹਮਾਇਤ ਕਰਾਂਗੇ, ਜੇ ਨਹੀਂ ਕਰਾਂਗੇ ਫਿਰ ਇਹਨਾਂ ਦੇ ਵਿਰੋਧੀ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ DailyAjit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web T V. ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ DailyAjit ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ DailyAjit. ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple T V ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।